ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani। ਪੂਰੇ ਪੰਜਾਬ ਭਰ ਦੇ ਵਿੱਚ ਮੌਸਮ ਨੇ ਮਿਜ਼ਾਜ ਬਦਲਿਆ ਹੈ। ਪੂਰੇ ਲਗਾਤਾਰ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਜਿਹੜੀ ਅੱਜ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੀ ਹੈ। ਜੇਕਰ ਪਟਿਆਲਾ ਦੀ ਗੱਲ ਕਰਾਂਗੇ ਤਾਂ ਪਟਿਆਲਾ ਦੇ ਵਿੱਚ ਲਗਾਤਾਰ ਪਿਛਲੇ 3-4 ਘੰਟਿਆਂ ਤੋਂ ਬਰਸਾਤ ਜਿਹੜੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨਾਲ ਪੂਰੇ ਪਟਿਆਲਾ ਦਾ ਹਾਲ ਬੇਹਾਲ ਹੋ ਚੁੱਕਿਆ ਹੈ। ਦੁਕਾਨਾਂ ਦੀ ਗੱਲ ਕਰਾਂਗੇ, ਦੁਕਾਨਾਂ ਦੇ ਬਾਹਰ ਅਸੀਂ ਮੌਜੂਦ ਹਾਂ, ਇਹ ਪੂਰੀ ਮਾਰਕੀਟ ਹੈ। ਤਾਂ ਇਹ ਮਾਰਕੀਟ ਦੀ ਤਸਵੀਰ ਦੇਖੋਗੇ, ਦੂਰ ਦੂਰ ਤੱਕ ਜਿਹੜਾ ਇਸ ਥਾਂ ਦੇ ਉੱਪਰ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਲੋਕਾਂ ਦੀਆਂ ਦੁਕਾਨਾਂ ਦੇ ਬਾਹਰ ਕਿੰਨਾ ਕਿੰਨਾ ਪਾਣੀ ਜਿਹੜਾ ਇੱਥੇ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਆਮ ਲੋਕਾਂ ਦੀ ਗੱਲ ਕਰੀਏ ਜਿਹੜੇ ਰੋਜ਼ਾਨਾ ਇੱਥੋਂ ਗੁਜ਼ਰਦੇ ਸੀਗੇ, ਤਾਂ ਉਹਨਾਂ ਦੇ ਸਕੂਟਰ, ਮੋਟਰਸਾਈਕਲ ਜਿਹੜੇ ਨੇ ਉਹ ਇਸ ਪਾਣੀ ਦੇ ਵਿੱਚ ਬੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਆਪਣੇ ਘਰਾਂ ਦੇ ਬਾਹਰ, ਆਪਣੀ ਦੁਕਾਨਾਂ ਦੇ ਬਾਹਰ ਜਿਹੜਾ ਵਾਈਪਰ ਲੈ ਕੇ ਪਾਣੀ ਕੱਢਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰ ਦੇਖੋਗੇ ਤੁਸੀਂ ਦੂਰ ਦੂਰ ਤੱਕ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਇੱਥੇ ਕਿੰਨੀ ਵੱਧ ਮਾਤਰਾ ਦੇ ਵਿੱਚ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨਾਲ ਲੋਕ ਜਿਹੜੇ ਦੁਕਾਨਦਾਰ ਜਿਹੜੇ ਨੇ ਉਹ ਪਰੇਸ਼ਾਨ ਨਜ਼ਰ ਆ ਰਹੇ ਨੇ। ਤੁਸੀਂ ਉਸ ਪਾਸੇ ਦੇਖੋਗੇ ਕਿ ਉਹ ਸਕੂਟਰੀ ਆ ਰਹੀ ਹੈ, ਕੁੜੀਆਂ ਆ ਰਹੀਆਂ ਨੇ, ਲੇਕਿਨ ਉਹ ਜਦੋਂ ਇਸ ਪਾਣੀ ਦੇ ਵਿੱਚ ਦਾਖਲ ਹੋਣਗੀਆਂ ਤਾਂ ਸਕੂਟਰੀ ਜਿਹੜੀ ਹੈ ਇਸ ਵੱਧ ਪਾਣੀ ਦੇ ਵਿੱਚ ਬੰਦ ਹੋ ਜਾਵੇਗੀ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਗੱਡੀਆਂ ਇੱਥੋਂ ਨਿਕਲ ਰਹੀਆਂ ਨੇ। ਤੁਸੀਂ ਆਹ ਮੋਟਰਸਾਈਕਲ ਦੀ ਤਸਵੀਰ ਦੇਖੋਗੇ ਕਿ ਮੋਟਰਸਾਈਕਲ ਜਿਹੜਾ ਇਸ ਪਾਣੀ ਦੇ ਵਿੱਚ ਬੰਦ ਹੋਇਆ ਪਿਆ। ਤਾਂ ਇਸ ਦੀ ਤਸਵੀਰ ਵੀ ਦੇਖੋਗੇ ਕਿ ਕਿਸ ਤਰ੍ਹਾਂ ਹਰ ਮੋਟਰਸਾਈਕਲ ਜਿਹੜਾ ਗੱਡੀ ਜਿਹੜੀ ਇੱਥੋਂ ਨਿਕਲਦੀ ਹੈ, ਤਾਂ ਇਹ ਤੁਸੀਂ ਦੇਖੋਗੇ ਕਿ ਲਹਿਰਾਂ ਜਿਹੜੀਆਂ ਇਸ ਪਾਣੀ ਦੇ ਵਿੱਚ ਉਹ ਬਣਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤੁਸੀਂ ਉਹ ਕੁੜੀਆਂ ਦੀ ਤਸਵੀਰ ਦੇਖੋਗੇ ਕਿ ਕੁੜੀਆਂ ਜਿਹੜੀਆਂ ਨੇ ਇਸ ਪਾਣੀ ਦੇ ਵਿੱਚੋਂ ਸਕੂਟਰੀ ਲੈ ਕੇ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਾਣੀ ਦੀ ਤੁਸੀਂ ਇਹ ਦੇਖ ਸਕਦੇ ਹੋ ਤਸਵੀਰ ਕਿ ਕਿੰਨਾ ਪਾਣੀ ਜਿਹੜਾ ਇਸ ਥਾਂ ਦੇ ਉੱਪਰ ਭਰਿਆ ਹੋਇਆ ਨਜ਼ਰ ਆ ਰਿਹਾ। ਪਟਿਆਲਾ ਦਾ ਪੋਰਸ਼ ਇਲਾਕਾ ਹੈ, ਕਹਿ ਸਕਦੇ ਹਾਂ ਕਿ ਰਾਜੇ ਮਹਾਰਾਜਾ ਦਾ ਸ਼ਹਿਰ ਵੀ ਕਿਹਾ ਜਾਂਦਾ ਪਟਿਆਲਾ, ਲੇਕਿਨ ਇਹ ਸਕੂਟਰੀ ਜਿਹੜੀ ਹੈ ਬੰਦ ਹੋ ਚੁੱਕੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋਗੇ। ਗੱਲਬਾਤ ਵੀ ਕਰਦੇ ਹਾਂ ਕਿ ਪਟਿਆਲਾ ਦੇ ਲੋਕ ਕੀ ਕਹਿੰਦੇ ਨੇ। ਤੁਹਾਨੂੰ ਪਤਾ ਨਹੀਂ ਸੀਗਾ ਵੀ ਇੱਥੇ ਪਾਣੀ ਭਰਿਆ ਪਿਆ ਹੈ, ਵੀ ਬੰਦ ਹੋ ਜਾਏਗੀ ਸਕੂਟਰੀ?
ਮੈਂ ਇਹ ਸੋਚਾ ਥੋੜਾ ਉਧਰ ਵੀ ਇੰਨਾ ਹੀ ਹਾਲ ਬੁਰਾ ਹੈ ਜਿੱਧਰ ਤੋਂ ਆਈ ਹਾਂ ਮੈਂ, ਉਰੇ ਵੀ ਇੰਨਾ ਹੀ ਬੁਰਾ ਹਾਲ ਹੈ। ਪਟਿਆਲੇ ਦਾ ਤਾਂ ਜਮੀ ਜਲੂਸ ਕੱਢਿਆ ਹੋਇਆ ਸੜਕਾਂ ਦਾ।
ਮੈਂ ਦੇਖ ਰਿਹਾ ਤੁਸੀਂ ਪਹਿਲਾਂ ਬੱਚੇ ਨਾਲ ਲੈ ਕੇ ਆ ਰਹੇ, ਬੱਚੇ ਉਤਾਰਤੇ ਪਿੱਛੇ।
ਤੇ ਕੋਈ ਗੱਡਾ ਨਾ ਆਵੇ, ਉਰੇ ਗਿਰ ਜਾਏਂਗੇ।
ਹਾਂ, ਹੁਣ ਬੰਦ ਹੋ ਗਈ ਹੈ।
ਹੋਰ ਕੀ ਕਰਾਂ ਹੁਣ, ਇਹ ਵੀ ਨਹੀਂ ਪਤਾ ਕਦ ਤੱਕ ਸਟਾਰਟ ਹੋਏਗੀ। ਸਲੈਂਸਰਾਂ में ਪਾਣੀ ਵੜ ਗਿਆ।
ਤੇ ਬਿਲਕੁਲ ਇਹ ਪਟਿਆਲਾ ਦੀ ਤਸਵੀਰ ਹੈ।
ਅਨਾਰਕਲੀ ਚੌਕ में भी ਇਸ ਤੋਂ ਜ਼ਿਆਦਾ ਪਾਣੀ ਹੈ।
ਤੁਸੀਂ ਉਧਰ
ਹੋਰ ਕੀ।
ਤੇ ਇਹ ਪਟਿਆਲਾ ਦੀ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਸਕੂਟਰੀ ਦੇ ਉੱਪਰ ਜਿਹੜਾ ਪਰਿਵਾਰ ਦੇ ਨਾਲ ਇਹ ਜਾ ਰਹੇ ਸੀਗੇ, ਲੇਕਿਨ ਇਸ ਪਾਣੀ ਦੇ ਵਿੱਚ ਜਿਹੜੀ ਹੈ ਸਕੂਟਰੀ ਬੰਦ ਹੋ ਚੁੱਕੀ ਹੈ। ਤਾਂ ਜਿੰਨੇ ਵੀ ਉਰੇ ਮੋਟਰਸਾਈਕਲ ਸਕੂਟਰੀਆਂ ਨਿਕਲਦੇ ਨੇ, ਉਹ ਇਸ ਪਾਣੀ ਦੇ ਵਿੱਚ ਬੰਦ ਹੋ ਜਾਂਦੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਪਟਿਆਲਾ ਦੀ ਇਹ ਤਸਵੀਰ ਹੈ ਕਿ ਪਟਿਆਲਾ ਦੇ ਵਿੱਚ ਜਿਹੜੀ ਹੈ ਥੋੜੀ ਜੀ ਬਰਸਾਤ ਨੇ ਪਟਿਆਲਾ ਦਾ ਹਾਲ ਜਿਹੜਾ ਹੈ ਉਹ ਬੇਹਾਲ ਕਰ ਦਿੱਤਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਦਾ ਹਾਲ ਹੈ ਪਟਿਆਲਾ ਦਾ। ਤੁਹਾਨੂੰ ਇਸ ਪਾਸੇ ਦੀ ਤਸਵੀਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਲੋਕ ਜਿਹੜਾ ਇਸ ਪਾਣੀ ਦੇ ਵਿੱਚੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਿੰਨਾ ਪਾਣੀ ਜਿਹੜਾ ਇਸ ਇਲਾਕੇ ਦੇ ਵਿੱਚ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਬੱਚੇ ਜਿਹੜੇ ਨੇ ਉਹ ਇੰਜੋਏ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਲੇਕਿਨ ਜਿਹੜੇ ਦੁਕਾਨਦਾਰ ਨੇ ਉਹ ਇਸ ਇਲਾਕੇ ਦੇ, ਉਹ ਕਾਫੀ ਪਰੇਸ਼ਾਨ ਨੇ ਕਿਉਂਕਿ ਉਹਨਾਂ ਦੀ ਦੁਕਾਨਾਂ ਦੇ ਬਾਹਰ ਇਹ ਪਾਣੀ ਭਰਿਆ ਹੋਇਆ ਹੈ। ਜੇਕਰ ਗੱਲ ਕਰੀਏ ਲੋਕਾਂ ਦੀ, ਕਸਟਮਰਾਂ ਦੀ, ਉਹਨਾਂ ਦੀ ਦੁਕਾਨਾਂ ਦੇ ਉੱਪਰ ਆਉਣ ਵਾਲਿਆਂ ਦੀ, ਤਾਂ ਉਹ ਅੱਜ ਇੱਥੇ ਜਿਹੜਾ ਨਹੀਂ ਆ ਸਕਦੇ ਕਿਉਂਕਿ ਇਸ ਥਾਂ ਦੇ ਉੱਪਰ ਪਾਣੀ ਤੁਸੀਂ ਦੇਖ ਰਹੇ ਹੋ। ਤਾਂ ਇਹ ਤੁਸੀਂ ਦੇਖ ਰਹੇ ਹੋ ਕਿ ਸਕੂਟਰੀ ਦੇ ਉੱਪਰ ਨਿਕਲ ਰਹੇ ਸੀਗੇ, ਲੇਕਿਨ ਸਕੂਟਰੀ ਜਿਹੜੀ ਹੈ ਇਸ ਥਾਂ ਦੇ ਉੱਪਰ ਬੰਦ ਹੋ ਚੁੱਕੀ ਹੈ। ਐਕਟਿਵਾ ਹੈ, ਮੈਸਟਰੋ ਹੈ, ਉਹ ਬੰਦ ਹੋ ਚੁੱਕੀ ਹੈ। ਗੱਡੀਆਂ ਜਦੋਂ ਨਿਕਲਦੀਆਂ ਨੇ ਤਾਂ ਇਸ ਥਾਂ ਦੇ ਉੱਪਰ ਲਹਿਰਾਂ ਬਣਦੀਆਂ ਨੇ। ਤੁਸੀਂ ਇਹ ਦੇਖੋ ਤਸਵੀਰ ਕਿ ਕਿਸ ਤਰ੍ਹਾਂ ਸਕੂਟਰੀਆਂ, ਮੋਟਰਸਾਈਕਲ ਜਿਹੜੇ ਨੇ ਉਸ ਪਾਣੀ ਦੇ ਵਿੱਚ ਬੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਹੈ, ਪਟਿਆਲਾ ਦੀ ਤਸਵੀਰ ਹੈ। ਤੁਸੀਂ ਦੇਖੋਗੇ ਕਿ ਬੱਚਿਆਂ ਨੂੰ ਚੱਕ ਕੇ ਗੋਦੀ ਇੱਥੋਂ ਦੀ ਲਿਜਾਇਆ ਜਾ ਰਿਹਾ ਹੈ। ਤੇ ਗੱਲਬਾਤ ਵੀ ਕਰਦੇ ਹਾਂ ਕਿ ਕੀ ਕੁਝ ਕਹਿਣਾ ਇਹਨਾਂ ਦਾ ਕਿ ਕਿਸ ਤਰ੍ਹਾਂ ਇਸ ਥਾਂ ਦੇ ਉੱਪਰੋਂ ਸਕੂਟਰੀ ਬੰਦ ਹੋ ਗਈ ਸਕੂਟਰੀ। ਤੇ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਪਾਣੀ ਜਿਹੜਾ ਇਸ ਇਲਾਕੇ ਦੇ ਵਿੱਚ ਕਿੰਨਾ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਲੋਕ ਜਿਹੜੇ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਸਾਈਕਲਾਂ ਦੇ ਉੱਪਰ ਜਿਹੜੇ ਲੋਕ ਨੇ, ਬੱਚੇ ਨੇ, ਉਹ ਇਸ ਥਾਂ ਦੇ ਉੱਪਰੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖੋਗੇ ਭਾਈ ਸਾਹਿਬ ਜਿਹੜੇ ਨੇ ਸਕੂਟਰੀ ਦੇ ਉੱਪਰ ਜਾਂ ਮੋਟਰਸਾਈਕਲ ਦੇ ਉੱਪਰ ਇੱਥੋਂ ਦੀ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਪਾਣੀ ਦੀਆਂ ਜਿਹੜੀਆਂ ਲਹਿਰਾਂ ਨੇ, ਜਦੋਂ ਵੀ ਕੋਈ ਗੱਡੀ ਇੱਥੋਂ ਨਿਕਲਦੀ ਹੈ ਤਾਂ ਉਦੋਂ ਪਾਣੀ ਦੀ ਲਹਿਰਾਂ ਬਣਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਉਰੇ। ਤਾਂ ਇਹ ਉਹ ਤੁਸੀਂ ਦੇਖੋਗੇ ਕਿ ਸਮਾਨ ਲੈ ਕੇ ਉਹ ਭਾਈ ਸਾਹਿਬ ਜਾ ਰਹੇ ਸੀ ਕਿ ਲੇਕਿਨ ਸਕੂਟਰੀ ਜਿਹੜੀ ਹੈ ਉਹ ਬੰਦ ਹੋ ਚੁੱਕੀ ਹੈ ਇਸ ਪਾਣੀ ਦੇ ਵਿੱਚ। ਤਾਂ ਇਸ ਪਾਸੇ ਵੀ ਜੇਕਰ ਗੱਲ, ਲਗਾਤਾਰ ਤਸਵੀਰ ਤੁਹਾਨੂੰ ਪਟਿਆਲਾ ਦੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪਟਿਆਲਾ ਦੇ ਵਿੱਚ ਥੋੜੀ ਜਿਹੀ ਬਰਸਾਤ ਨੇ ਪਟਿਆਲਾ ਦਾ ਹਾਲ ਜਿਹੜਾ ਹੈ ਬੇਹਾਲ ਕਰ ਦਿੱਤਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਪਾਣੀ ਜਿਹੜਾ ਇਸ ਥਾਂ ਦੇ ਉੱਪਰ ਕਿੰਨਾ ਭਰਿਆ ਹੋਇਆ ਨਜ਼ਰ ਆ ਰਿਹਾ। ਜਦੋਂ ਵੀ ਕੋਈ ਗੱਡੀ ਨਿਕਲਦੀ ਹੈ, ਇੱਥੇ ਲਹਿਰਾਂ ਬਣਦੀਆਂ ਨੇ। ਦੁਕਾਨਦਾਰ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅੱਜ ਜਿਸ ਤਰ੍ਹਾਂ ਇੱਥੇ ਪਾਣੀ ਭਰਿਆ ਹੈ, ਪਹਿਲੀ ਬਰਸਾਤ ਹੈ ਪਟਿਆਲਾ ਦੇ ਵਿੱਚ ਮੌਨਸੂਨ ਦੀ, ਤਾਂ ਕਾਫੀ ਰੰਗ ਜਿਹੜੀ ਹੈ ਬਰਸਾਤ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਤੁਸੀਂ ਉੱਪਰ ਆਸਮਾਨ ਦੀ ਤਸਵੀਰ ਦੇਖੋਗੇ, ਉੱਪਰ ਬੱਦਲਾਂ ਦੀ ਤਸਵੀਰ ਦੇਖੋਗੇ ਕਿ ਕਾਲੇ ਸ਼ਾਹ ਬੱਦਲ ਜਿਹੜੇ ਨੇ ਪਟਿਆਲਾ ਦੇ ਵਿੱਚ ਸਵੇਰ ਤੋਂ ਹੀ ਛਾਏ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੇ ਮੋਟਰਸਾਈਕਲ, ਸਕੂਟਰੀਆਂ ਜਿਹੜੇ ਨੇ ਬੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪਰਿਵਾਰਾਂ ਦੇ ਨਾਲ ਲੋਕ ਇੱਥੋਂ ਦੀ ਗੁਜ਼ਰਦੇ ਨੇ।
ਇਹ ਗੱਡੀਆਂ ਤੁਸੀਂ ਦੇਖੋਗੇ ਇੱਥੋਂ ਦੀ ਗੁਜ਼ਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਤਸਵੀਰ ਪਟਿਆਲਾ ਦੀ ਹੈ ਕਿ ਲੋਕਾਂ ਦੀ ਸਕੂਟਰੀਆਂ, ਮੋਟਰਸਾਈਕਲ ਜਿਹੜੇ ਨੇ ਇਸ ਥਾਂ ਦੇ ਉੱਪਰ ਬੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਇਹ ਦੇਖੋਗੇ ਸਕੂਟਰੀ ਜਿਹੜੀ ਹੈ ਇਸ ਥਾਂ ਦੇ ਉੱਪਰ ਬੰਦ ਹੋ ਚੁੱਕੀ ਹੈ। ਤਾਂ ਪਾਣੀ ਜਿਹੜਾ ਇਸ ਥਾਂ ਦੇ ਉੱਪਰ ਐਡੀ ਵੱਡੀ ਮਾਤਰਾ ਦੇ ਵਿੱਚ ਜਮ੍ਹਾਂ ਹੋਇਆ ਪਿਆ ਹੈ ਕਿ ਲੋਕਾਂ ਦੀ ਸਕੂਟਰੀਆਂ, ਮੋਟਰਸਾਈਕਲ ਤੱਕ ਜਿਹੜੇ ਨੇ ਇਸ ਪਾਣੀ ਦੇ ਵਿੱਚ ਬੰਦ ਹੋ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਪਟਿਆਲਾ ਦੀ ਹੈ ਕਿ ਕਾਲੇ ਸ਼ਾਹ ਬੱਦਲ ਜਿਹੜੇ ਨੇ ਪਟਿਆਲਾ ਦੇ ਵਿੱਚ ਛਾਏ ਹੋਏ ਨੇ। ਮੌਨਸੂਨ ਜਿਹੜੀ ਹੈ ਪਟਿਆਲਾ ਦੇ ਵਿੱਚ ਬਰਸਾਤ ਨੇ ਜਿਹੜੀ ਹੈ ਦਸਤਕ ਦਿੱਤੀ ਹੈ। ਲਗਾਤਾਰ ਕੁਝ ਦਿਨਾਂ ਤੋਂ ਜਿਹੜੀ ਹੈ ਪਟਿਆਲਾ ਦੇ ਵਿੱਚ ਕਾਫੀ ਅੱਤ ਦੀ ਗਰਮੀ ਪੈ ਰਹੀ ਸੀਗੀ, ਜਿਸ ਤੋਂ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਸੀਗੇ। ਲੇਕਿਨ ਹੁਣ ਗਰਮੀ ਤੋਂ ਰਾਹਤ ਤਾਂ ਮਿਲੀ ਹੈ, ਲੇਕਿਨ ਦੂਜੇ ਪਾਸੇ ਜੇਕਰ ਦੁਕਾਨਦਾਰਾਂ ਦੀ ਗੱਲ ਕਰਾਂਗੇ, ਸਫ਼ਰ ਕਰਨ ਵਾਲਿਆਂ ਦੀ ਗੱਲ ਕਰਾਂਗੇ, ਤਾਂ ਉਹ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਤੁਸੀਂ ਇਹ ਤਸਵੀਰ ਦੇਖੋ ਕਿ ਸਕੂਟਰੀ ਜਿਹੜੀ ਇਸ ਥਾਂ ਦੇ ਉੱਪਰ ਬੰਦ ਹੋਈ ਸੀਗੀ, ਉਸ ਨੂੰ ਅੱਗੇ ਜਾ ਕੇ ਜ਼ਰੂਰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਪਾਣੀ ਇੱਥੇ ਕਾਫੀ ਵੱਧ ਮਾਤਰਾ ਦੇ ਵਿੱਚ ਜਮ੍ਹਾਂ ਹੋਇਆ ਪਿਆ ਸੀਗਾ, ਜਿਸ ਨਾਲ ਸਕੂਟਰੀਆਂ, ਮੋਟਰਸਾਈਕਲ ਜਿਹੜੇ ਨੇ ਇਸ ਥਾਂ ਦੇ ਉੱਪਰ ਬੰਦ ਹੋ ਰਹੇ ਨੇ। ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਜਿਸ ਤਰ੍ਹਾਂ ਇਹ ਪਹਿਲੀ ਬਰਸਾਤ ਆਈ ਹੈ ਪਟਿਆਲਾ ਦੇ ਵਿੱਚ ਐਡੀ ਵੱਡੀ ਮਾਤਰਾ ਦੇ ਵਿੱਚ, ਹਨਾ, ਕਿ ਪਾਣੀ ਭਰ ਗਿਆ ਉਰੇ ਦੁਕਾਨਾਂ ਦੇ ਬਾਹਰ, ਕਿੰਨਾ ਕੁ ਨੁਕਸਾਨ ਹੋ ਰਿਹਾ?
ਨੁਕਸਾਨ ਤਾਂ ਦੇਖੋ ਜੀ ਹਰ ਤਰਫ ਤੋਂ ਹੈ, ਨਾ ਕਸਟਮਰ ਆਉਂਦਾ ਜੀ, ਨਾ ਸਾਡੀ ਪਾਣੀ ਦੁਕਾਨ ਦੇ ਵਿੱਚ ਪਾਣੀ ਆਉਂਦਾ ਜੀ, ਸਾਰਾ ਮਾਲ ਖਰਾਬ ਹੋ ਜਾਂਦਾ। ਕਿਸੇ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਸਾਰੀ ਸਰਕਾਰ ਇੱਦਾਂ ਹੀ ਬੈਠੀ ਹੈ ਜੀ ਅੱਖਾਂ 'ਤੇ ਪੱਟੀ ਬੰਨ੍ਹ ਕੇ। ਇਹ ਹਰ ਸਾਲ ਦਾ ਕੰਮ ਹੈ ਜੀ, ਪਹਿਲੀ ਵਾਰ ਨਹੀਂ ਹੋਇਆ। ਇਹ ਜਦੋਂ ਵੀ ਬਾਰਿਸ਼ ਦਾ ਮੌਸਮ ਆਉਂਦਾ, ਇਹ ਸਾਨੂੰ ਹਰ ਵਾਰੀ ਇਹਦਾ ਜਿਹੜਾ ਆਪਾਂ ਨੂੰ ਕਰਨਾ ਪੈਂਦਾ ਜੀ। ਇਹਦਾ ਕੋਈ ਇੰਤਜ਼ਾਮ ਅੱਜ ਤੱਕ ਕੋਈ ਸਰਕਾਰ ਨਹੀਂ ਕਰ ਪਈ, ਨਾ ਕਾਂਗਰਸ, ਨਾ ਅਕਾਲੀ, ਨਾ ਬੀਜੇਪੀ ਅਤੇ ਨਾ ਆਪ ਸਰਕਾਰ ਜੀ।
ਜਿਸ ਤਰ੍ਹਾਂ ਹੁਣ ਗੱਲ ਕਰਾਂਗੇ, ਅੱਜ ਪਾਣੀ ਭਰਿਆ ਹੋਇਆ ਇੱਥੇ, ਹਨਾ, ਇਹਨੂੰ ਨਿਕਲਣ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ?
ਸਰ
ਜਿਸ ਤਰ੍ਹਾਂ ਪਿਛਲੇ ਸਮੇਂ ਦੇਖਿਆ ਹੋਵੇਗਾ ਤੁਸੀਂ,
ਘੱਟੋ ਘੱਟ 4 ਤੋਂ 5 ਘੰਟੇ ਲੱਗ ਜਾਣਗੇ ਇਹਨੂੰ ਪੂਰਾ ਕਲੀਅਰ ਹੁੰਦੇ ਹੁੰਦੇ ਜੀ।
ਮਤਲਬ ਕਿ ਹਜੇ ਤਾਂ ਬਰਸਾਤ ਵੀ ਨਹੀਂ ਰੁਕੀ ਹੈਗੀ, ਇਹ ਤਾਂ ਬਰਸਾਤ ਪੈ ਰਹੀ ਹੈ, ਹੋਰ ਪਾਣੀ ਭਰ ਰਿਹਾ ਹੈ,
ਸਰ ਇਹ ਜੇ ਕੰਟੀਨਿਊਸ ਹੁੰਦਾ ਰਹੇ ਤਾਂ ਸਾਡੀ ਦੁਕਾਨਾਂ ਦੇ ਅੰਦਰ ਪਾਣੀ ਚਲਾ ਜਾਏਗਾ, ਜਿਹਦੇ ਨਾਲ ਸਾਡਾ ਲੱਖਾਂ ਰੁਪਏ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈਗੀ ਹੈ।
ਮਤਲਬ ਕਾਫੀ ਖਤਰਾ ਹੈ ਦੁਕਾਨਦਾਰਾਂ ਨੂੰ।
ਬਿਲਕੁਲ ਬਿਲਕੁਲ ਸਰ, ਬਹੁਤ ਖਤਰਾ ਹੈ ਜੀ। ਦੇਖੋ ਸਾਨੂੰ ਹਰ ਤਰਫ ਤੋਂ ਮਾਰ ਹੈ ਜੀ, ਨਾ ਤਾਂ ਕੋਈ ਸਰਕਾਰ ਸਾਡੀ ਸੁਣੇ ਜੀ, ਨਾ ਸਫਾਈ ਕਰਾਏ, ਨਾ ਕੁਛ ਜੀ। ਉਸ ਤੋਂ ਬਾਅਦ ਸਾਡਾ ਮਾਲ ਜਿਹੜਾ ਖਰਾਬ ਹੋ ਰਿਹਾ ਉਹ ਵੀ ਸਾਡੇ ਗਲ ਪੈਂਦਾ, ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ, ਕੁਛ ਨਹੀਂ, ਕਿਸੇ ਤਰ੍ਹਾਂ ਦੀ ਕੋਈ ਹੈਲਪ ਨਹੀਂ ਕਰੀ ਜਾਂਦੀ।
ਮੈਂ ਦੇਖ ਰਿਹਾ ਕਿ ਇੱਥੇ ਜਦੋਂ ਗੱਡੀਆਂ ਨਿਕਲਦੀਆਂ ਨੇ, ਲਹਿਰਾਂ ਬਣਦੀਆਂ ਨੇ ਸਮੁੰਦਰ ਵਾਂਗੂ, ਹਨਾ, ਤੁਸੀਂ ਉਹ ਦੇਖ ਰਹੇ ਹੋ ਨਜ਼ਾਰਾ ਹੋ ਰਿਹਾ ਬੈਂਕੇ।
ਬਿਲਕੁਲ ਬਿਲਕੁਲ, ਬਹੁਤ ਬਿਲਕੁਲ ਦੇਖ ਰਹੇ ਹਾਂ ਨਜ਼ਾਰਾ। ਕੀ ਕਰੀਏ ਜੀ, ਮਜਬੂਰ ਹਾਂ ਦੇਖਣ ਨੂੰ ਜੀ। ਹੁਣ ਦੁਕਾਨਾਂ ਇੱਥੇ ਲਈਆਂ ਹੋਈਆਂ ਨੇ ਜੀ, ਪ੍ਰਾਪਰਟੀ ਸਾਡੀ ਬਣੀ ਹੋਈ ਹੈ, ਨਾ ਇਹਨੂੰ ਛੱਡ ਕੇ ਜਾ ਸਕਦੇ ਨਾ ਕੁਛ ਜੀ। ਇਹ ਸਾਡੀ ਮਜਬੂਰੀ ਕਹਿ ਲਓ ਜਾਂ ਸਾਡੀ ਜਿਵੇਂ ਮਰਜ਼ੀ ਤੁਸੀਂ ਮਜਬੂਰੀ ਲਾਓ, ਅਸੀਂ ਇੱਥੋਂ ਛੱਡ ਕੇ ਨਹੀਂ ਜਾ ਸਕਦੇ ਜੀ ਇਹ ਚੀਜ਼ਾਂ।
ਬਿਲਕੁਲ, ਦੁਕਾਨਦਾਰ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਲੇਕਿਨ ਜਿਹੜਾ ਇਹ ਪਾਣੀ ਭਰ ਗਿਆ ਨਾ ਉਰੇ ਦੁਕਾਨਾਂ ਦੇ ਬਾਹਰ, ਉਸ ਨਾਲ ਦੁਕਾਨਦਾਰਾਂ ਦਾ ਕਾਫੀ ਵੱਡਾ ਨੁਕਸਾਨ ਹੋ ਰਿਹਾ। ਤੁਸੀਂ ਇਹ ਤਸਵੀਰ ਦੇਖੋ ਕਿ ਸਕੂਟਰੀ ਜਿਹੜੀ ਇਸ ਪਾਣੀ ਦੇ ਵਿੱਚ ਬੰਦ ਹੋਈ ਹੈ, ਉਸ ਨੂੰ ਅੱਗੇ ਜਾ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰ ਇੱਕ ਦੁਕਾਨਦਾਰ ਜਿਹੜਾ ਆਪਣੀ ਦੁਕਾਨ ਦੇ ਬਾਹਰ ਖੜਿਆ ਹੋਇਆ ਨਜ਼ਰ ਆ ਰਿਹਾ ਹੈ। ਹਰ ਇੱਕ ਦੁਕਾਨਦਾਰ ਇਹ ਉਡੀਕ ਕਰ ਰਿਹਾ ਹੈ ਕਿ ਕਦੋਂ ਬਰਸਾਤ ਰੁਕੇਗੀ ਅਤੇ ਸਾਡੀ ਦੁਕਾਨਾਂ ਦੇ ਬਾਹਰ ਇਕੱਠਾ ਹੋਇਆ ਪਾਣੀ ਜਿਹੜਾ ਇੱਥੋਂ ਦੀ ਨਿਕਲੇਗਾ। ਲੇਕਿਨ ਨਿਕਾਸੀ ਨਹੀਂ ਕੋਈ ਹੈਗੀ ਇਸ ਪਾਣੀ ਦੀ ਇੱਥੇ।
ਸਰ ਨਿਕਾਸੀ ਅੱਜ ਤੋਂ ਜਦੋਂ 8-10 ਸਾਲ ਪਹਿਲਾਂ ਜਦੋਂ ਨਾਲੇ ਖੁੱਲ੍ਹੇ ਸੀ ਤਦ ਤਾਂ ਨਿਕਾਸੀ ਫੁੱਲ ਸੀਗੀ ਜੀ, ਜਦ ਦੇ ਨਾਲੇ ਬੰਦ ਹੋਏ ਉਸ ਤੋਂ ਬਾਅਦ ਨਿਕਾਸੀ ਜ਼ੀਰੋ ਹੋ ਚੁੱਕੀ ਹੈ। ਸੋਹਣਾ ਕੈਪਟਨ ਸਾਹਿਬ ਨੇ ਜ਼ਰੂਰ ਬਣਾਤਾ ਸਾਡਾ ਪਟਿਆਲਾ ਨਾਲੇ ਬੰਦ ਕਰਕੇ, ਬਟ ਨਿਕਾਸੀ ਦਾ ਕੋਈ ਹੱਲ ਨਹੀਂ ਹੈ ਸਰ ਇਸ ਚੀਜ਼ ਦਾ।
ਨਿਕਾਸੀ ਨਹੀਂ ਹੈਗੀ।
ਔਰ ਕਿਸੇ ਸਰਕਾਰ ਨੇ ਇਸ ਤੇ ਰਿਗਾਰਡਿੰਗ ਕੋਈ ਪੁਖਤਾ ਮਤਲਬ ਪ੍ਰਬੰਧ ਨਹੀਂ ਕਰੇ ਜੀ, ਨਾ ਕੋਈ ਸਟੈਪ ਚੱਕਿਆ ਵੀ ਜਿਹਦੀ ਪਾਣੀ ਦੀ ਨਿਕਾਸੀ ਖੋਲੀ ਜਾ ਸਕੇ ਜੀ। ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈ, ਕੋਈ ਨਹੀਂ।
ਕੋਈ ਪ੍ਰਬੰਧ ਨਹੀਂ। ਤੇ ਬਿਲਕੁਲ ਤੁਸੀਂ ਇਹ ਦੇਖੋ ਕਿ ਜਦੋਂ ਵੀ ਇੱਥੋਂ ਦੀ ਗੱਡੀਆਂ ਨਿਕਲਦੀਆਂ ਨੇ, ਲਹਿਰਾਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਬਣ ਰਹੀਆਂ ਨੇ, ਤਾਂ ਹਰ ਇੱਕ ਦੁਕਾਨਦਾਰ ਇੱਥੇ ਪਰੇਸ਼ਾਨ ਨਜ਼ਰ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਦੁਕਾਨ